ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਿਸਤਾਨੀ ਰਸਮਾਂ ਰੀਤਾਂ, ਖਾਲਿਸਤਾਨੀ ਵਿਰਸਾ, ਸਾਜ ਖਾਲਸਾ ਖਾਲਿਸਤਾਨੀ, ਗੁਰੂ ਕਰ ਗਿਆ ਕਿਰਪਾ।
ਚਾਰ ਮੋਏ ਪਰ ਜੀਣ ਹਜ਼ਾਰਾਂ, ਕਿਹਾ ਪੁੱਤਰਾਂ ਦੇ ਦਾਨੀ। ਅਸੀਂ ਹਾਂ ਕਲਗੀਧਰ ਦੇ ਯੋਧੇ, ਪੱਕੇ ਖਾਲਸਤਾਨੀ। ਅਸੀਂ ਹਾਂ ਕਲਗੀਧਰ ਦੇ ਯੋਧੇ, ਪੱਕੇ ਖਾਲਸਤਾਨੀ।
ਸਿਰ ਜਲ ਤਲੀ ਗਲੀ ਮੇਰੀ ਆਉ, ਆਵਾਜ਼ ਜਿਸ ਨੇ ਮਾਰੀ, ਸਭ ਤੋਂ ਵੱਡਾ ਖਾਲਿਸਤਾਨੀ ਗੁਰੂ ਨਾਨਕ ਨਿਰੰਕਾਰੀ।
ਸਿਰ ਦੀਜੈ ਪਰ ਕਾਣ ਨਾ ਕੀਜੈ, ਕਿਹਾ ਬਾਬੇ ਦੀ ਬਾਣੀ। ਅਸੀਂ ਹਾਂ ਕਲਗੀਧਰ ਦੇ ਯੋਧੇ, ਪੱਕੇ ਖਾਲਸਤਾਨੀ। ਅਸੀਂ ਹਾਂ ਕਲਗੀਧਰ ਦੇ ਯੋਧੇ, ਪੱਕੇ ਖਾਲਸਤਾਨੀ।
ਛੇਵੇਂ ਗੁਰੂ ਨੇ ਖਾਲਿਸਤਾਨੀ ਰੀਤਾਂ ਹੋਰ ਚਲਾਈਆਂ, ਸ਼ਸਤਰ ਤੇ ਸਿਆਸਤ ਸੈਨਿਕ ਤਿੰਨ ਚੀਜ਼ਾਂ ਅਪਣਾਈਆਂ।
ਗੱਲ ਨਵੀਂ ਨਹੀਂ ਕੋਈ ਸ਼ਸਤਰ ਰੱਖਣੇ, ਸਾਡੀ ਰੀਤ ਪੁਰਾਣੀ। ਅਸੀਂ ਹਾਂ ਕਲਗੀਧਰ ਦੇ ਯੋਧੇ, ਪੱਕੇ ਖਾਲਸਤਾਨੀ। ਅਸੀਂ ਹਾਂ ਕਲਗੀਧਰ ਦੇ ਯੋਧੇ, ਪੱਕੇ ਖਾਲਸਤਾਨੀ।
ਮਰ ਕੇ ਜਿਨ੍ਹਾਂ ਜਿਉਣਾ ਸਿੱਖਿਆ, ਉਹ ਕਦੇ ਨਹੀਂ ਮਰਦੇ। ਆਪਣਾ ਖੂਨ ਵਹਾ ਕੇ ਹਾਮੀ ਮਜਲੂਮਾਂ ਦੀ ਭਰਦੇ।
ਨਾਵੇਂ ਗੁਰ ਦੀ ਸਿੱਖਿਆ ਸਾਨੂੰ, ਹੱਸ ਕਰੀਏ ਕੁਰਬਾਨੀ। ਅਸੀਂ ਹਾਂ ਕਲਗੀਧਰ ਦੇ ਯੋਧੇ, ਪੱਕੇ ਖਾਲਸਤਾਨੀ। ਅਸੀਂ ਹਾਂ ਕਲਗੀਧਰ ਦੇ ਯੋਧੇ, ਪੱਕੇ ਖਾਲਸਤਾਨੀ।
ਖਾਲਿਸਤਾਨ ਦੀ ਨੀਂਹ ਹੈ ਪੱਕੀ, ਦੋਹਾਂ ਕਰ ਵਿਖਾਈ। ਜੋਰਾਵਰ ਤੇ ਫਤਿਹ ਸਿੰਘ ਨੇ ਫਤਿਹ ਜ਼ੁਲਮ ਤੇ ਪਾਈ।
ਲੱਖਾਂ ਦੇ ਨਾਲ ਕੱਲੇ ਕੱਲੇ ਲੜੀਏ ਵਿੱਚ ਮੈਦਾਨੀ।
ਅਸੀਂ ਹਾਂ ਕਲਗੀਧਰ ਦੇ ਯੋਧੇ, ਪੱਕੇ ਖਾਲਸਤਾਨੀ। ਅਸੀਂ ਹਾਂ ਕਲਗੀਧਰ ਦੇ ਯੋਧੇ, ਪੱਕੇ ਖਾਲਸਤਾਨੀ।
ਅਸੀਂ ਹਾਂ
ਕਲਗੀਧਰ ਦੇ ਯੋਧੇ, ਪੱਕੇ ਖਾਲਸਤਾਨੀ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।